ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣੀ ਪ੍ਰਾਪਰਟੀ ਲੈ ਕੇ ਆਏ ਹਾਂ, 12 ਕਿੱਲਿਆਂ ਦਾ ਤਕਸੀਮ ਟੱਕ ਆ। ਸਭ ਤੋਂ ਪਹਿਲਾਂ ਰੋਡ ਦੇ ਦਰਸ਼ਨ ਕਰਾਉਂ ਤੁਹਾਨੂੰ। ਆਹ ਦੇਖੋ, ਵੱਡੇ ਰੋਡ ਤੇ ਆ, ਠੀਕ ਆ। ਆ ਆ ਗਿਆ ਵੱਡਾ ਰੋਡ ਇੱਧਰੋਂ। 12 ਕਿੱਲਿਆਂ ਤਕਸੀਮ ਟੱਕ ਆ, ਵਿੱਚ ਦੋ ਮੋਟਰਾਂ। ਤਕਸੀਮ ਟੱਕ ਆ, ਵਿੱਚ ਦੋ ਮੋਟਰਾਂ, ਬਿਲਕੁਲ ਚੌਰਸ ਆ, ਵੱਡੇ ਰੋਡ ਤੇ ਫਰੰਟ ਲੱਗਦਾ। ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾਉਣਾ ਗਾ। ਆ ਨਾਲ ਸੈਲਰ ਆ ਗਏ, ਠੀਕ ਹੈ ਜੀ। ਬਠਿੰਡਾ ਸ਼ਹਿਰ ਤੋਂ ਨੇੜੇ ਹੀ ਹੈਗਾ। ਤੇ ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ ਨਾ, 12 ਕਿੱਲਿਆਂ ਦਾ ਪੂਰਾ ਚੌਰਸ ਟੱਕ ਹੈਗਾ। ਇੱਕ ਟਰਾਂਸਫਾਰਮਰ ਆ ਗਿਆ ਨਾਲ ਹੀ, ਇੱਥੋਂ ਇੱਕ ਟਰਾਂਸਫਾਰਮਰ ਆ ਰਹਿ ਗਿਆ, ਆ ਬੋਰ ਆ ਗਿਆ, ਇੱਕ ਟਰਾਂਸਫਾਰਮਰ ਉਹ ਲੱਗਿਆ ਅੱਗੇ, ਕਮਰਾ ਪਾਇਆ ਹੋਇਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿਆਂ ਨੇੜੋਂ ਕਰਕੇ। ਤਾਂ ਬਹੁਤ ਭਾਅ ਸਿਰ ਬਣ ਰਿਹਾ ਇਹ ਟੱਕ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣ ਦਾ ਚਾਹਵਾਨ ਆ ਹਨਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੀਚੇ ਨੰਬਰ ਲਿਖਿਆ ਹੋਇਆ ਹੈਗਾ। ਝੋਨੇ ਵਾਲਾ ਵਾਹਣ ਆ, ਬਹੁਤ ਸੋਹਣਾ, ਤਾਂ ਬਹੁਤ ਸੋਹਣੀ ਕਣਕ ਖੜੀ ਹੈ ਇੱਥੇ। ਆਹ ਬੋਰ ਆ ਗਿਆ। ਪੂਰੇ 12 ਕਿੱਲੇ ਆ, ਵੱਡੇ ਰੋਡ ਤੇ ਲੱਗਦਾ। ਕਈ ਭਰਾਵਾਂ ਦੇ ਫੋਨ ਆਉਂਦੇ ਸੀ ਨਾ, ਕੋਈ 10-12 ਕਿੱਲਿਆਂ ਦਾ ਬਈ ਟੱਕ ਦੱਸਿਓ। ਸਭ ਤੋਂ ਵਧੀਆ ਗੱਲ ਇਹ ਤਕਸੀਮ ਆ ਹਨਾ, ਤੇ ਦੋ ਮੋਟਰਾਂ। ਇੰਨੇ ਵਾਹਣ ਨੂੰ ਇੱਕ ਮੋਟਰ ਪਾਲੀ ਜਾਂਦੀ ਆ, ਆਪਾਂ ਇੱਕ ਮੋਟਰ ਪੱਟ ਕੇ ਕਈ ਵਾਰੀ ਐਂ ਹੁੰਦਾ ਵੀ ਕਿਸੇ ਹੋਰ ਵਾਹਣ 'ਚ ਲੈ ਕੇ ਜਾਣੀ ਹਨਾ, ਤਾਂ ਐਂ ਵੀ ਹੋ ਜਾਊਗਾ। ਤਕਸੀਮ ਖਾਤਾ ਹੈਗਾ, ਕਿਸੇ ਨਾਲ ਕੋਈ ਵੱਟ ਡੌਲੇ ਦਾ ਨਹੀਂ ਰੌਲਾ, ਵੱਡੇ ਰੋਡ ਤੇ ਲੱਗਦਾ। ਤੇ ਜੇ ਕੋਈ ਇਹਦੇ ਰੇਟ ਦੇ ਅਕੋਰਡਿੰਗ ਗੱਲ ਕਰਨਾ ਚਾਹੁੰਦਾ ਸਾਡੇ ਨਾਲ ਹਨਾ, ਉਹ ਸਾਡੇ ਨੀਚੇ ਲਿਖੇ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਇਸ ਤਰ੍ਹਾਂ ਦੀ ਜੇ ਕੋਈ ਪ੍ਰਾਪਰਟੀ ਇਸ ਤੋਂ ਵੱਧ ਜਾਂ ਘੱਟ ਖਰੀਦਣੀ ਚਾਹੁੰਦੇ ਹੋ ਹਨਾ, ਉਹ ਵੀ ਆਪਣੇ ਕੋਲੇ 2 ਕਿੱਲਿਆਂ ਤੋਂ ਲੈ ਕੇ 1.5 ਕਿੱਲੇ ਹਨਾ, ਜਾਂ 5 ਕਿੱਲੇ, 10 ਕਿੱਲੇ, 15, 18, 20, 30 ਹਨਾ, ਜਿੰਨੀ ਪ੍ਰਾਪਰਟੀ ਜੇ ਕੋਈ ਭਰਾ ਚਾਹਵਾਨ ਹੁੰਦੇ ਹਨਾ, ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਜ਼ਰੂਰ ਸੰਪਰਕ ਕਰਕੇ ਆਇਆ ਕਰੋ, ਫੋਨ ਕਰਕੇ ਆਇਆ ਕਰੋ, ਜੇ ਕਿਸੇ ਭਰਾ ਨੇ ਜਦੋਂ ਵੀ ਆਉਣਾ ਪ੍ਰਾਪਰਟੀ ਦੇ ਚਾਹਵਾਨ ਹੁੰਦੇ ਹਨਾ। ਤੇ ਬਾਕੀ ਜਿਵੇਂ ਕਿਸੇ ਨੇ ਕੋਈ ਪਲਾਟ ਵਗੈਰਾ ਖਰੀਦਣਾ, ਉਹ ਵੀ ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਕੋਈ ਆਦਰਸ਼ ਨਗਰ ਮਲੋਟ ਰੋਡ ਤੇ ਕਿਸੇ ਵੀ ਸਾਈਡ ਤੇ, ਤਾਂ ਵੱਡੇ ਰੋਡ ਤੇ ਇਹ ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿਆਂ। ਤਾਂ ਮਿਲਦੇ ਹਾਂ ਆਪਾਂ ਜਲਦੀ ਕਿਸੇ ਹੋਰ ਪ੍ਰਾਪਰਟੀ ਨੂੰ ਲੈ ਕੇ, ਠੀਕ ਆ ਜੀ। ਤਾਂ ਜਿਹੜੇ ਭਰਾ ਬਿਲਕੁਲ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਕਈ ਆਪਣੇ ਟੱਕ ਨਾ ਲੈਣ ਵਾਲੇ ਹੁੰਦੇ ਆ, ਆਪਣੇ ਤੋਂ ਮਿਸ ਨਾ ਹੋਣ। ਧੰਨਵਾਦ।